ਵਾਰ ਇੱਕ ਪਤੀ ਤੇ ਪਤਨੀ ਦਾ ਤਲਾਕ ਹੋ ਗਿਆ, ਤਾਂ ਉਹ ਤਲਾਕ ਹੋਣ ਤੋਂ ਬਾਅਦ ਜਦੋਂ ਕੋਰਟ ਦੇ ਵਿੱਚੋਂ ਬੱਸ ਸਟੈਂਡ ਤੱਕ ਆਏ ਤਾਂ ਉਹ ਇੱਕੋ ਆਟੋ ਦੇ ਵਿੱਚ ਬਹਿ ਗਏ। ਇੱਕ ਆਟੋ ਦੇ ਵਿੱਚ ਬਹਿ ਕੇ ਬੱਸ ਸਟੈਂਡ ਤੱਕ ਆਈ ਜਾਂਦੇ ਆ ਤੇ ਰਸਤੇ ਦੇ ਵਿੱਚ ਪਤੀ ਆਪਦੀ ਪਤਨੀ ਨੂੰ ਕਹਿੰਦਾ, ਕਹਿੰਦਾ, "ਕੋਈ ਗੱਲ ਨਹੀਂ, ਜਿਹੜੇ ਪੈਸਿਆਂ ਦੀ ਸਜ਼ਾ ਮੈਨੂੰ ਜੱਜ ਸਾਹਿਬ ਨੇ ਲਾਈ ਆ ਨਾ," ਕਹਿੰਦਾ, "ਮੈਂ ਜਿਹੜਾ ਘਰ ਬਣਾਇਆ ਸੀ ਉਹਨੂੰ ਵੇਚ ਕੇ ਤੇਰੇ ਪੈਸੇ ਦੇ ਦੂੰ।" ਕਹਿੰਦਾ, "ਕੋਈ ਗੱਲ ਨਹੀਂ, ਤੂੰ ਘਬਰਾਈਂ ਨਾ, ਪੈਸੇ ਤੇਰੇ ਮੈਂ ਦੇਊਂਗਾ।" ਤਾਂ ਉਹ ਆਖਣ ਲੱਗੀ, "ਨਹੀਂ, ਤੂੰ ਘਰ ਨਾ ਵੇਚੀਂ।" ਉਹ ਕਹਿੰਦਾ, "ਮੈਂ ਤੇਰੇ ਲਈ ਤਾਂ ਘਰ ਬਣਾਇਆ ਸੀ, ਮੈਂ ਹੁਣ ਘਰ ਨੂੰ ਕੀ ਕਰਨਾ?" ਤਾਂ ਉਹ ਕਹਿੰਦੀ, "ਨਹੀਂ, ਮੈਂ ਪ੍ਰਾਈਵੇਟ ਜੌਬ ਕਰਨ ਲੱਗ ਗਈ, ਮੈਂ ਆਪਦੇ ਪੁੱਤਰ ਦਾ, ਆਪਦੇ ਮੁੰਡੇ ਦਾ ਖਿਆਲ ਰੱਖ ਸਕਦੀ ਆਂ, ਤੂੰ ਘਰ ਨਾ ਵੇਚੀਂ, ਕੋਈ ਗੱਲ ਨਹੀਂ।" ਤਾਂ ਉਹ ਬੜਾ ਭਾਵੁਕ ਹੋਇਆ। ਆਟੋ ਚੱਲੀ ਜਾਂਦਾ ਤੇ ਜਦੋਂ ਰਸਤੇ ਦੇ ਵਿੱਚ ਬ੍ਰੇਕ ਲੱਗਦੇ ਆ ਨਾ, ਸਾਹਮਣੇ ਵਾਲੀ ਸੀਟ ਦੇ ਨਾਲ ਘਰ ਵਾਲੀ ਦਾ ਸਿਰ ਸਾਹਮਣੇ ਵਾਲੀ ਸੀਟ ਦੇ ਨਾਲ ਵੱਜਣ ਲੱਗਿਆ, ਤਾਂ ਉਹਨੇ ਉਹਦੀ ਬਾਂਹ ਫੜ ਕੇ ਪਿੱਛੇ ਨੂੰ ਖਿੱਚ ਲਿਆ, ਉਹਦਾ ਸਿਰ ਸੀਟ ਦੇ ਨਾਲ ਵੱਜਣ ਤੋਂ ਬਚਾ ਲਿਆ। ਤੇ ਉਹਦੇ ਘਰ ਵਾਲੀ ਉਹਨੂੰ ਆਖਣ ਲੱਗੀ, ਕਹਿੰਦੀ, "ਬੇਸ਼ੱਕ ਆਪਣਾ ਤਲਾਕ ਹੋ ਗਿਆ, ਬੇਸ਼ੱਕ ਆਪਾਂ ਨੂੰ 2 ਸਾਲ ਹੋ ਗਏ ਅਲੱਗ-ਅਲੱਗ ਰਹਿੰਦਿਆਂ ਨੂੰ, ਪਰ ਤੇਰੀ ਪਰਵਾਹ ਕਰਨ ਵਾਲੀ ਹਲੇ ਆਦਤ ਨਹੀਂ ਗਈ। ਤੁਸੀਂ ਮੇਰਾ ਫਿਕਰ ਬਹੁਤ ਜ਼ਿਆਦਾ ਕਰਦੇ ਹੋ।" ਤਾਂ ਉਹ ਬੜਾ ਭਾਵੁਕ ਹੋਇਆ। ਕਹਿੰਦੀ, "ਮੈਨੂੰ ਇੱਕ ਗੱਲ ਦੱਸ, ਤੂੰ 2 ਸਾਲ ਹੋ ਗਏ ਆਪਾਂ ਨੂੰ ਅਲੱਗ-ਅਲੱਗ ਰਹਿੰਦਿਆਂ ਨੂੰ, ਤੂੰ ਮੈਨੂੰ ਕਿੰਨਾ ਕੁ ਯਾਦ ਕਰਦਾ ਸੀ?" ਉਹ ਕਹਿੰਦਾ, "ਤੂੰ ਛੱਡ ਖਹਿੜਾ ਹੁਣ, ਜਦੋਂ ਆਪਣਾ ਤਲਾਕ ਹੀ ਹੋ ਗਿਆ, ਇਹਨਾਂ ਗੱਲਾਂ ਦਾ ਕੋਈ ਫਾਇਦਾ ਨਹੀਂ।" ਤਾਂ ਉਹ ਇਹ ਗੱਲ ਸੁਣ ਕੇ ਨਾ ਉਹਦੀ ਪਤਨੀ ਨੇ ਆਪਦੇ ਪਤੀ ਨੂੰ ਆਖਿਆ, "ਮੈਨੂੰ 2 ਸਾਲ ਹੋ ਗਏ ਅਲੱਗ ਰਹਿੰਦਿਆਂ, ਪਰ ਮੈਨੂੰ ਉਹ ਨੀਂਦ ਕਦੇ ਨੀਂਦ ਮੈਨੂੰ ਤੁਹਾਡੇ ਬਾਂਹ ਦਾ ਸਰ੍ਹਾਣਾ ਲਾ ਕੇ ਸੌਣ ਦੇ ਵਿੱਚ ਆਉਂਦੀ ਸੀ ਨਾ, ਮੈਨੂੰ ਇੰਨੀ ਨੀਂਦ ਕਿਤੇ ਨਹੀਂ ਆਈ ਹੁਣ।" ਤਾਂ ਉਹ ਇਹ ਗੱਲ ਕਹਿ ਕੇ ਨਾ ਰੋ ਪਈ। ਤਾਂ ਉਹਦੇ ਘਰ ਵਾਲੇ ਨੇ ਆਪਦੇ ਘਰ ਵਾਲੀ ਨੂੰ ਗਲ ਨਾਲ ਲਾ ਕੇ ਬੜਾ ਭਾਵੁਕ ਬੋਲਾਂ ਦੇ ਵਿੱਚ ਕਿਹਾ, ਕਹਿੰਦਾ, "ਕਰਮ ਵਾਲੀਏ, ਛੱਡ ਦੇ ਹੁਣ ਖਹਿੜਾ, ਚੱਲ ਆਪਾਂ ਆਪਣੇ ਘਰ ਚੱਲਦੇ ਆਂ।" ਉਹ ਕਹਿੰਦੀ, "ਆ ਤਲਾਕ ਵਾਲੇ ਕਾਗਜ਼।" ਉਹ ਕਹਿੰਦਾ, "ਤਲਾਕ ਵਾਲੇ ਕਾਗਜ਼ਾਂ ਨੂੰ ਪਾੜ ਦਿਆਂਗੇ, ਇਹਨਾਂ ਦਾ ਕੀ ਹੈ?" ਤਾਂ ਪਿੱਛੇ ਆਉਂਦੇ ਸੀ ਰਿਸ਼ਤੇਦਾਰ, ਜਿਨ੍ਹਾਂ ਨੇ ਤਲਾਕ ਕਰਵਾਇਆ ਸੀ। ਤਾਂ ਉਹ ਆਖਣ ਲੱਗੀ ਵੀ ਪਿੱਛੇ ਮੇਰੇ ਰਿਸ਼ਤੇਦਾਰ ਆਉਂਦੇ ਆ ਕਿੰਨੇ। ਉਹ ਕਹਿੰਦਾ, "ਰਿਸ਼ਤੇਦਾਰਾਂ ਤੋਂ ਆਪਾਂ ਕੀ ਲੈਣਾ, ਉਹ ਤਾਂ ਆਪਾਂ ਨੂੰ ਅਲੱਗ ਕਰਾਉਣ ਦੇ ਵਿੱਚ ਤੁਲੇ ਹੋਏ ਨੇ। ਜੇ ਤੇਰਾ ਮੇਰੇ ਨਾਲ ਪਿਆਰ ਆ ਨਾ, ਗਲਤੀਆਂ ਇਨਸਾਨਾਂ ਤੋਂ ਹੁੰਦੀਆਂ ਨੇ, ਚੱਲ ਆਪਣੇ ਘਰ ਚੱਲੀਏ।" ਸੋ ਇਸ ਤਰ੍ਹਾਂ ਕਰਕੇ ਉਹ ਤਲਾਕ ਹੋਣ ਤੋਂ ਬਾਅਦ ਵੀ ਇੱਕ ਹੋ ਗਏ, ਕਿਉਂਕਿ ਉਹਨਾਂ ਨੇ ਇੱਕ ਦੂਜੇ ਦੀ ਗੱਲ ਸਮਝੀ, ਇੱਕ ਦੂਜੇ ਦੀ ਭਾਵਨਾ ਸਮਝੀ। ਸੋ ਤਲਾਕ ਹੋਣ ਤੋਂ ਪਹਿਲਾਂ ਹੀ ਇਹ ਗੱਲਾਂ ਸਮਝ ਲਿਆ ਕਰੋ, ਮਗਰੋਂ ਨਾਲੇ ਖਰਚਾ ਕਰਦੇ ਆ, ਨਾਲੇ ਖੱਜਲ ਹੁੰਨੇ ਆ। ਤਾਂ ਬਾਈ, ਪਿਆਰਾਂ ਦੀ ਕਦਰ ਕਰੋ।
ਜਦੋਂ ਵੀ ਆਪਾਂ ਕਿਸੇ ਦੀ ਧੀ ਨਾਲ ਗਲਤ ਕਰਦੇ ਆ ਨਾ, ਮੇਰੀ ਅੱਜ ਗੱਲ ਤੁਸੀਂ ਹਮੇਸ਼ਾ ਯਾਦ ਰੱਖਿਓ, ਸਾਡੇ ਘਰ ਵਿੱਚ ਆਉਂਦਾ ਹੀ ਆਉਂਦਾ ਹੈ, ਕਿਸੇ ਰੂਪ 'ਚ ਵੀ ਆਏਗਾ। ਸਾਡੀਆਂ ਧੀਆਂ ਨੂੰ ਆਊਗਾ, ਸਾਡੀ ਫੈਮਿਲੀ ਤੇ ਆਊਗਾ, ਸਾਡੇ ਬੱਚਿਆਂ ਨੂੰ ਆਊਗਾ। ਕਿਤੇ ਨਾ ਕਿਤੇ ਤੁਸੀਂ ਕਿਸੇ ਦੇ ਘਰ ਦੀ ਧੀ ਨੂੰ ਦੁਖੀ ਕੀਤਾ, ਉਹਦੀ ਬਦਦੁਆ ਤੁਹਾਨੂੰ ਲੱਗਣੀ ਹੀ ਲੱਗਣੀ ਹੈ। ਤੁਸੀਂ ਕੁਝ ਵੀ ਕਰ ਲਓ, ਤੁਸੀਂ ਕਰੋੜਾਪਤੀ ਹੋਣਾ, ਰੋੜਪਤੀ ਬਣ ਜਾਣਾ ਤੁਸੀਂ। ਕਦੇ ਕਿਸੇ ਦੀ ਧੀ ਦੀ ਬਦਦੁਆ ਨਹੀਂ ਲੈਣੀ ਚਾਹੀਦੀ। ਨਹੀਂ ਵਿਆਹ ਨਿਭਾ ਸਕਦੇ, ਨਾ ਵਿਆਹ ਕਰੋ। ਕੁੜੀਆਂ ਕੁਆਰੀਆਂ ਬਿਠਾ ਲਓ। ਮਾਂ ਪਿਓ ਨੂੰ ਇੱਕ ਤਾਂ ਇਹ ਬਹੁਤ ਹੁੰਦਾ ਵੀ ਕੁੜੀ ਜਵਾਨ ਹੋ ਗਈ, ਫਟਾਫਟ ਵਿਆਹ ਕਰਕੇ ਤੋਰ ਦੋ, ਤੋਰ ਦੋ, ਤੋਰ ਦੋ। ਬਾਅਦ ਚੋਂ ਫਿਰ ਉਹੀ ਕੁੜੀਆਂ ਨੂੰ ਤੁਸੀਂ ਡਾਈਵੋਰਸ ਤੋਂ ਬਾਅਦ ਆਪਣੇ ਘਰੇ ਬਿਠਾਉਂਦੇ ਹੋ। ਬੈਟਰ ਇਹ ਨਹੀਂ ਵੀ ਕੁੜੀਆਂ ਨੂੰ ਪੜ੍ਹਾ ਲਓ।